ਪਹਿਲਾਂ ਜੰਮੂ ਕਸ਼ਮੀਰ ਸੀ, ਜਿਹ 'ਚ ਖਾਸ ਕਰਕੇ ਕਸ਼ਮੀਰ ਸੀ। ਵਧਦਾ ਵਧਦਾ ਇਹਨਾਂ ਨੇ ਸਾਰਾ ਧਾਰਾ 370 ਹਟਾਉਂਦਿਆਂ ਹਟਾਉਂਦਿਆਂ ਕਸ਼ਮੀਰ ਜੰਮੂ ਨੂੰ ਵੀ ਵਿੱਚ ਸ਼ਾਮਲ ਕਰ ਲਿਆ। ਉੱਥੇ ਵੀ ਮਾਰਾ ਧਾੜੀ ਸ਼ੁਰੂ ਹੋ ਗਈ। ਕਰਨਾ ਤੇ ਸ਼ਾਂਤੀ ਸੀ ਨਾ, ਨੌਜਵਾਨਾਂ ਨੂੰ ਰੁਜ਼ਗਾਰ ਦੇਣਾ ਸੀ, ਇੰਜ ਕਰਨਾ ਸੀ, ਬਾਗੋ ਬਾਗ ਕਰਨਾ ਸੀ, ਪੀਸ ਆਉਣੀ ਸੀ ਸਾਰਾ, ਉਹਨੂੰ ਵੀ ਨਾਲ ਕਰ ਲਿਆ। ਲਦਾਖ ਨੂੰ ਅਲੱਗ ਕਰਕੇ ਯੂਨੀਅਨ ਟੈਰੀਟਰੀ, ਉੱਥੇ ਜੋ ਹੋਇਆ ਉਹ ਵੀ ਤੁਸੀਂ ਦੇਖੀ ਜਾਂਦੇ ਹੋ। ਵਾਂਗਚੁਕ ਉਹ ਪਹਿਲਾਂ ਮਤਲਬ ਗ੍ਰੀਨਰੀ ਦਾ ਜਾਂ ਸਾਰਾ ਤੁਸੀਂ ਉੱਥੇ ਦਾ ਨੈਚੁਰਲ ਇਕੋਲੋਜੀ ਦਾ ਉਹਦਾ ਲੰਬੜਦਾਰ ਸੀ, NGO ਉਹਦੇ ਕੋਲ ਹੈਗੀ ਆ। ਹੁਣ ਉੱਤੇ ਦੋਸ਼ ਲਾਏ ਜਾ ਰਹੇ ਆ, ਉਹਦਾ ਕੋਈ ਜਿਹੜਾ ਬਾਹਰੋਂ ਫੰਡ ਲੈਣ ਦਾ ਇਜਾਜ਼ਤ ਲਈ ਹੁੰਦੀ ਆ ਉਹਨਾਂ ਨੇ, ਇੱਕ ਲਾਇਸੈਂਸ ਲੈਣਾ ਪੈਂਦਾ ਗਵਰਨਮੈਂਟ ਦੇ ਕੋਲੋਂ, ਫੋਰਨ ਕਰੰਸੀ ਕਲੀਅਰੈਂਸ ਲੈਣੀ ਪੈਂਦੀ ਆ। ਹਾਂ, ਉਹ ਇਹਨਾਂ ਨੇ ਕੈਂਸਲ ਕਰਤੀ ਉਹਦੀ। ਕਹਿੰਦੇ ਜੀ ਸਵੀਡਨ ਤੋਂ ਪੈਸੇ ਆਏ ਆ ਇਹਨਾਂ ਨੂੰ ਜਿਹੜੇ ਸਾਨੂੰ ਸਾਡੇ ਗਲ ਪਾਉਂਦੇ ਆ। ਲੋਕੀ ਚੀਨ ਦੀਆਂ ਵੀ ਗੱਲਾਂ ਕਰਨਗੇ, ਲੋਕ ਪਾਕਿਸਤਾਨ ਦੀਆਂ, ਕਿਉਂਕਿ ਉਹ ਪਾਕਿਸਤਾਨ ਵੀ ਜਾ ਕੇ ਆਇਆ ਜੀ, ਉਹ ਵੀ ਗੱਲ ਨਾਲ ਜੋੜਤੀ। ਹੁਣ ਉਸ ਗੱਲ ਨੂੰ ਜਿਵੇਂ ਮਣੀਪੁਰ ਦੇ ਕੇਸ ਨੂੰ ਵਿਦੇਸ਼ੀਆਂ ਨਾਲ ਜੋੜ ਕੇ ਦੇਖਿਆ ਜਾ ਰਿਹਾ ਸੀ, ਹੋ ਵੀ ਸਕਦੀ ਹੈ, ਮੈਂ ਨਹੀਂ ਰੂਲ ਆਊਟ ਨਹੀਂ ਕਰਦਾ, ਇਹ ਵੀ ਹੋ ਸਕਦੀ ਹੈ ਵਿਦੇਸ਼ੀਆਂ ਦੀ ਇਹਦੇ 'ਚ ਕੋਈ ਸ਼ਰਾਰਤ ਹੋਵੇ, ਮੈਂ ਨਹੀਂ ਰੂਲ ਆਊਟ ਕਰਦਾ। ਸਾਰੇ ਦੇਸ਼ ਦੂਜੇ ਦੇਸ਼ਾਂ ਦੇ ਵਿੱਚ ਕਿਤੇ ਨਾ ਕਿਤੇ ਆਪਣਾ ਨਹੁੰ ਫਸਾ ਕੇ ਪੁੱਠੇ ਪੰਗੇ ਲੈਂਦੇ ਆ, ਇਹਦੇ 'ਚ ਕੋਈ ਦੋ ਰਾਏ ਨਹੀਂ। ਪਰ ਤੁਸੀਂ ਪਹਿਲਾਂ ਸੁੱਤੇ ਹੁੰਦੇ ਆ, ਜਦੋਂ ਹੁਣ ਸਾਰਾ ਹੋ ਗਿਆ, ਚਾਰ ਉੱਥੇ ਬੰਦਿਆਂ ਦਾ ਸ਼ੂਟ ਕਰਕੇ 40-50 ਬੰਦੇ ਫੜ ਕੇ ਅੰਦਰ ਦੇ ਦਿੱਤੇ ਆ। ਪਾਪੂਲੇਸ਼ਨ ਥੋੜੀ ਆ, ਮੇਰੇ ਖਿਆਲ ਲਦਾਖ ਸਾਰੇ ਦੀ 3 ਲੱਖ ਹੀ ਪਾਪੂਲੇਸ਼ਨ ਹੈ, ਬਹੁਤ ਥੋੜੀ ਪਾਪੂਲੇਸ਼ਨ ਹੈ। ਉੱਥੇ ਸਟੇਟ ਬਣਨੀ ਤੇ ਬਹੁਤ ਔਖੀ ਹੈਗੀ ਆ, ਜਿਹੜੀ ਕਿ ਉਹਨਾਂ ਦੀ ਮੰਗ ਹੈ ਸਟੇਟ ਬਣਾਓ। ਸਟੇਟ ਨਹੀਂ ਬਣਾਉਣੀ ਤੇ ਘੱਟੋ ਘੱਟ ਤੁਹਾਨੂੰ ਉਹਨਾਂ ਨੂੰ ਟ੍ਰਾਈਬਲ ਸਟੇਟਸ ਦੇਣ 'ਚ ਕੀ ਹਰਜ ਹੈ ਬਈ? ਕਿੰਨੌਰ ਨੂੰ ਦਿੱਤਾ ਹੀ ਆ ਸਾਰੇ ਜ਼ਿਲ੍ਹੇ ਨੂੰ, ਕਿੰਨੌਰ ਜਿੰਨੀ ਵੀ ਪਾਪੂਲੇਸ਼ਨ ਉਹਨਾਂ ਦੀ ਹੋਣੀ ਨਹੀਂ ਹੈਗੀ, ਤੇ ਉਹਨਾਂ ਨੂੰ ਵੀ ਦੇ ਦਿਓ ਤੁਸੀਂ। ਘੱਟੋ ਘੱਟ ਉਹ ਪਛੜੇ ਲੋਕ ਆ, ਜਿੱਥੇ ਇੱਕ ਘਾਹ ਦਾ ਤਿਣਕਾ ਨਹੀਂ ਹੁੰਦਾ, ਬੜੀ ਉਚਾਈ ਤੇ ਰਹਿੰਦੇ ਆ, ਕੋਲਡ ਡੈਜ਼ਰਟ ਹੈਗਾ। ਮੈਂ ਤੇ ਜਾ ਕੇ ਆਇਆ ਵਾਂ ਪਿਛਲੇ ਸਾਲ, ਦੇਖ ਕੇ ਆਇਆ ਉੱਥੇ ਦੇ ਹਾਲਾਤ ਕਿਹੋ ਜਿਹੇ ਆ। ਇਸ ਲਈ ਜਿਹੜੇ ਇਹੋ ਜਿਹੇ ਹਾਲਾਤਾਂ 'ਚ ਰਹਿੰਦੇ ਆ, ਉਹਨਾਂ ਦੀਆਂ ਕੁਝ ਮੰਗਾਂ ਜਾਇਜ਼ ਹੈਗੀਆਂ। ਸਟੇਟ ਬਣਦੀ ਨਹੀਂ ਬਣਦੀ ਉਹ ਬਾਅਦ ਦੀਆਂ ਗੱਲਾਂ ਆ। ਤੁਸੀਂ ਇੱਕ ਰਾਹਤ ਤੇ ਛੇਵੇਂ ਸ਼ਡਿਊਲ ਦੇ ਤਹਿਤ ਉਹਨਾਂ ਨੂੰ ਟ੍ਰਾਈਬਲ ਤੇ ਰਿਕਗਨਾਈਜ਼ ਕਰ ਹੀ ਲਓ, ਉਹਦੇ 'ਚ ਕਿਹੜੀ ਦਿੱਕਤ ਆਉਂਦੀ ਹੈ? ਇੰਨੇ ਕੁ ਬੰਦਿਆਂ ਨਾਲ ਕੀ ਫਰਕ ਪਊਗਾ ਐਡੇ ਵੱਡੇ ਦੇਸ਼ ਦਾ? ਤੇ ਤੁਸੀਂ ਉਹ ਕਰਨਾ ਚਾਹੀਦਾ। ਪਰ ਅੱਜ ਦੇ ਹਾਲਾਤ ਦੇ ਵਿੱਚ ਅਸੀਂ ਆਪਣੇ ਬਾਰਡਰ ਨੂੰ, ਭਾਵੇਂ ਉਹ ਪਾਕਿਸਤਾਨ ਨਾਲ ਆ, ਭਾਵੇਂ ਉਹ ਚੀਨ ਦੇ ਨਾਲ ਆ, ਲਗਾਤਾਰ ਨਾਰਥ ਈਸਟ ਵਿੱਚ ਪਹਿਲਾਂ ਹੀ ਮਣੀਪੁਰ ਦਾ ਬੁਆਇਲ ਰਹਿੰਦਾ ਆ, ਉਹ ਅਸੀਂ ਡਿਸਟਰਬ ਕਰ ਰਹੇ ਹਾਂ, ਜਿਹੜੀ ਸਾਡੇ ਦੇਸ਼ ਦੇ ਵਿਕਾਸ ਲਈ ਵੀ ਤੇ ਸਾਡੇ ਦੇਸ਼ ਦੀ ਅੰਦਰੂਨੀ ਸ਼ਾਂਤੀ ਲਈ ਵੀ ਇੱਕ ਨਵਾਂ ਬੋਝ ਕਹਿ ਲਓ ਜਾਂ ਇੱਕ ਨਵਾਂ ਇੱਕ ਫਰੰਟ ਖੁੱਲ ਜਾਂਦਾ, ਜਿਹਦੇ ਲਈ ਇਹ ਬੜਾ ਇੱਕ ਸਾਰਾ ਧਿਆਨ ਤੁਹਾਡਾ ਬਾਰਡਰਾਂ ਤੇ ਲੱਗਾ ਰਹਿੰਦਾ ਕਿ ਹੁਣ ਕੀ ਹੋਇਆ, ਹੁਣ ਕੀ ਹੋਇਆ। ਆਪਾਂ ਜਿਹੜੀਆਂ ਪੋਜ਼ਿਟਿਵ ਗੱਲਾਂ ਕਰਨੀਆਂ ਆ, ਉਹਦੇ ਲਈ ਸਾਡੇ ਕੋਲ ਐਨਰਜੀ, ਸਮਾਂ ਤੇ ਪੈਸਾ ਜਿਹੜਾ ਨਹੀਂ ਬਚਦਾ। ਇਸ ਲਈ ਚਾਹੀਦਾ ਇਹ ਹੈ ਕਿ ਇਸ ਮਾਮਲਿਆਂ ਨੂੰ, ਇਹ ਸਾਡਾ ਪੰਜਾਬ ਦੇ ਮਾਮਲਿਆਂ ਨੂੰ, ਰਾਜੋਆਣਾ ਦੇ ਮਾਮਲੇ, ਵਾਂਗਚੁੱਕ ਦਾ ਛਿੜ ਗਿਆ, ਕਸ਼ਮੀਰੀਆਂ ਦਾ ਪਹਿਲਾਂ ਹੀ ਆ, ਮਨੀਪੁਰ ਦਾ ਪਹਿਲਾਂ, ਅਰੁਣਾਚਲ ਦਾ ਕਿਹੜੇ ਵੇਲੇ ਤੁਰ ਪੈਣਾ ਕੋਈ ਪਤਾ ਨਹੀਂ। ਉਹ ਵੀ ਚੀਨ ਜਿਹੜਾ ਆਪਣਾ ਕਲੇਮ ਕਰਦਾ ਕਿ ਇਹ ਸਾਡਾ ਆ। ਚਲੋ ਹਾਲ ਦੀ ਘੜੀ ਟਰੰਪ ਦੇ ਦਬਕਿਆਂ ਕਰਕੇ ਸਾਰੇ ਗੰਢ ਤੋਂ ਠੰਡ ਠੰਡੌਲਾ ਆ, ਨਾ ਚੀਨ ਪੰਗਾ ਲੈਣਾ ਚਾਹੁੰਦਾ, ਨਾ ਅਸੀਂ ਲੈਣਾ ਚਾਹੁੰਦੇ, ਸਾਰਿਆਂ ਦੀ ਬੈ ਬੈ ਆ। ਇਸ ਕਰਕੇ ਉਹ ਤਾਂ ਨਹੀਂ ਹਾਲ ਦੀ ਘੜੀ, ਪਰ ਕਿਹੜੇ ਵੇਲੇ ਉਹ ਮੁੜ ਕੇ ਜਦੋਂ ਜਿਹਦੇ ਪੈਰ ਜੰਮ ਗਏ ਉਹਨੇ ਆਪਣੀਆਂ ਅੱਖਾਂ ਦਿਖਾ ਦੇਣੀਆਂ, ਉਹ ਸਾਨੂੰ ਖਿਆਲ ਵੇਲੇ ਸਿਰ ਰੱਖਣਾ ਚਾਹੀਦਾ।